ਜਰਮਨੀਆਂ ਦੇ ਅਜੀਬ ਆਪੀ ਅਸੀ ਗੱਲ ਜੀ ਕਰਮ ਜੀ ਬਾਪ ਜਰਮਨੀਆਂ ਜੀ ਬਾਪ ਅਸੀ ਕਵਿ ਜੀ ਅਸੀ ਕਵਿ ਜੀ ਸੋ ਜਰਮਨੀਆਂ ਕੀ ਚਾਲ ਚੱਲ ਆਜੋ ਜੀ ਇੱਧਰ ਨੂੰ ਆਜੋ ਸਾਰਾ ਸ਼ੌਂਚ ਆ ਗਿਆ ਸ਼ੌਂਚ ਥੋੜਾ ਜੀ ਤੁਰਕੇ ਜੀ ਆ ਦਿਓ ਵੀਰੇ ਥੋੜਾ ਪਿੱਛੇ ਕਰਿਓ ਸਾਬਕਾ ਕੇਂਦਰੀ ਮੰਤਰੀ ਪੰਜਾਬ ਸਰਦਾਰ ਮਕਰਨ ਸਿੰਘ ਜੀ ਲਾਲਕਾ ਦੇ ਦੋਵੇਂ ਜਿਦਾ ਕਹਾ ਪਰ ਸਟੇਜ ਤੇ ਪਹੁੰਚ ਗਏ ਦੋ ਮਿੰਟ ਲਈ ਆਪਾਂ ਵਿਚਾਰਾ ਕਮੇੜਾ ਮੰਤਰੀ ਇਸ ਹਾਕੇ ਦੇ ਮੁੱਖ ਸੇਵਾਦਾਰ ਮਕਰ ਸਿੰਘ ਜੀ ਲਾਲਕਾ ਹਾਕਾ ਸਤਰਾਣਾ ਦੇ ਮੁੱਖ ਸੇਵਾਦਾਰ ਬਾਬੂ ਕੁਬੀਰਤਾ ਜੀ ਭਗਵਾਨ ਸਿੰਘ ਜੀ ਬਿਲੋਗਾਲ ਸੇਵ ਗੋਲੂ ਜੀ ਮਿੰਟਾ ਪੁਨੀਆ ਬਿੰਦੀ ਪੁਨੀਆ ਸਮੁੱਚੇ ਪਕਾਲੀ ਦਾਦੇ ਵਰਕਰ ਸਹਿਵਾ ਸਾਡਾ ਵੀਰ ਮਾਗਰ ਬੈਠਾ ਵਿਕਰਮ चौहान ਜੀ ਤੇ ਮੰਚ ਦੇ ਗੋਲਮ ਹੀਟ ਸਹਿਵਾ ਮੈਡੀਕਲ ਬੰਦੇ ਨੂੰ ਬਾਹਰ ਉਤੀ ਦਾ ਖਾਸਾ ਬਾਹਰ ਉਤੀ ਦੀ ਬੰਦੇ ਐਨਕੇ ਸ਼ਰਮਾ ਜੀ ਦੀ ਖੁਦ ਸਪੋਰਟ ਕਰੀਏ ਐਨਕੇ ਸ਼ਰਮਾ ਜੀ ਨੂੰ ਇੱਥੋਂ ਚਿਤਾ ਕੇ ਇਹ ਸੀਟ ਆਪਾਂ ਸਰੋਣ ਕਾਂਦੀਦਲ ਦੀ ਝੋਲੀ ਚ ਪਾਈਏ ਕਿਉਂਕਿ ਮਨ ਦਵਾਉਣਾ ਹੈ ਸ਼ਰਮਾ ਜੀ ਨੂੰ ਵੀ ਤੋ ਤੁਹਾਡੇ ਲਈ ਦਿਨ ਰਾਤ ਇੱਕ ਕਰਾਂਗੇ ਤੁਹਾਨੂੰ ਵੱਡੀ ਲੀਡ ਤੇ ਜਿਤਾਗੇ ਵੇਚਾਂਗੇ ਜੋ ਜਿੱਥੇ ਵੀ ਸਾਡੀ ਡਿਊਟੀ ਲਾਉਂਗੇ ਜੋ ਵੀ ਕੰਮ ਤੇ ਸਾਡੀ ਡਿਊਟੀ ਲਾਉਂਗੇ ਅੱਜ ਵਰਕਰ ਮਿਲਨੀ ਆ ਜਿਹੜੀਆਂ ਸ਼ੁਰੂ ਕਰੀਆਂ ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ ਸਾਰਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ ਉਸ ਦਿਨ ਤੁਸੀਂ ਸੁਖਵੀਰ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣ ਗਈਆਂ ਮਤਲਬ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਹੈਗਾ ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ ਸੋ ਮੈਂ ਸਾਰੇ ਜਿੰਨੇ ਹਲਕੇ ਇੰਚਾਰਜਾਂ ਲੀਡਰਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ਼ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟਾਂ ਜੜੀ ਜਿੱਤ ਕੇ ਸ਼੍ਰੋਮਣੀ ਅਕਾਲੀ ਜਲਦੀ ਝੋਲੀ ਚ ਪਾਵੇ। ਗਾਂਧੀ ਵੱਲੋਂ ਬਿਆਨ ਦਿੱਤਾ ਗਿਆ ਬੀਤੇ ਦਿਨੇ ਵੀ ਜਿਹੜਾ ਸੰਥੈਟਿਕ ਨਸ਼ੇ ਦੇ ਖਤਮ ਕਰ ਲਈ ਵੀ ਜਿਹੜੇ ਹੈਗਾ ਡੋਡੇ ਦੇ ਬੂਟੇ ਬੀਜੂ 33 33 ਜਿਹੜੇ ਨਸ਼ੇ ਦੇ ਆਦਿ ਨੇ ਤੇ ਤਾਂ ਹੀ ਜਿਹੜੇ ਬਸ ਹੋਗਾ ਕਿਸ ਤਰ੍ਹਾਂ ਦੇਖਦੇ। ਭਾਜੀ ਇਹ ਸਾਰੇ ਬੰਦਿਆਂ ਨੇ ਨੇ ਜੀ ਕਰੋੜਾਂ ਰੁਪਏ ਖਰਚ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਿਆ ਦਾ ਨਸ਼ਿਆਂ ਬਾਰੇ। ਇਹ ਆਮ ਆਦਮੀ ਪਾਰਟੀ ਤੋਂ ਜਦੋਂ ਐਮਪੀ ਬਣਿਆ ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਤਾਂ ਔਰ ਅਕਾਲੀ ਦਲ ਨੂੰ ਕਹਿੰਦਾ ਤਾਂ ਵੀ ਭੁੱਕੀ ਵੇਚਦੇ ਆ ਫੀਮ ਵੇਚਦੇ ਆ ਅੱਜ ਇਹ ਭੁੱਕੀ ਫੀਮ ਦੀਆਂ ਬਕਾਲਤਾਂ ਕਰ ਰਹੇ ਹੈਗੇ ਆ ਇਹਨਾਂ ਦਾ ਕੈਰੇਕਟਰ ਦੇਖ ਲਿਓ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਣਿਆ ਉਸ ਤੋਂ ਕਾਂਗਰਸ ਨੇ ਦੇਸ਼ ਦਾ ਬੇੜਾਗਰ ਕਰ ਦਿਆ ਕਾਂਗਰਸ ਸਵੈਚਾਰੀ ਪਾਰਟੀ ਆ ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਤੇ ਫਿਰ ਆਜ਼ਾਦ ਲੜੇ ਟਿਕਟ ਨਹੀਂ ਮਿਲੇ ਹੁਣ ਉਸੇ ਉਹੀ ਕਾਂਗਰਸ ਨੂੰ ਜਫੀਆਂ ਪਾਰੇ ਉਹ ਬਹੁਤ ਵਧੀਆ ਬਣ ਗਈ ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ ਮਹਾਰਾਣੀ ਪ੍ਰਨੀਤ ਕੌਰ ਦੇਖ ਲਓ ਤੁਸੀਂ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ ਦੋ ਵਾਰੀ ਉਹਨਾਂ ਦੇ ਹਸਬੰਡ ਸੀਐਮ ਬਣੇ ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਭਾਜਪੀ ਵਾਸਤੇ ਮੰਗ ਰਹੇ ਆ ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ ਦੋ ਵਾਰੀ ਪ੍ਰਧਾਨ ਬਣਿਆ ਦੋ ਵਾਰੀ ਐਮਐਲਏ ਬਣਿਆ ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਆ ਮੇਰੇ ਹਲਕੇ ਤੋਂ ਚੈੱਕ ਕਰ ਲਿਓ ਮੁਕਾਬਲਾ ਕਿਸ ਨਾਲ ਮੰਨਦੇ ਹੋ ਜੀ ਤੁਸੀਂ ਭਾਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ ਕਾਰਗੁਜ਼ਾਰੀ ਤੇ ਫੈਸਲੇ ਹੋਣ ਪਰ ਕਿ세 ਦੇ ਨਾਲ ਮੁਕਾਬਲਾ ਨਹੀਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਦਾ ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ ਤੁਹਾਡਾ ਵਰਕਰ ਇੱਕ ਛੋਟਾ ਜਿਹਾ ਸ਼ਰਮਣੀ ਕਾਲੀ ਦਲ ਦਾ ਦੂਸਰੇ ਪਾਸੇ ਮੇਰੀ ਲੜਾਈ ਮੈਲਾਵਾਲਿਆਂ ਨਾਲ ਹੈ ਜਿਹੜੇ بڑے ਘਰਾਂ 'ਚ ਫਾਇਦਾ ਹੋਏ ਜਿੱਤ ਕੇ ਗੇਟ ਬੰਦ ਕਰ ਲੈਂਦੇ ਆ ਪਬਲਿਕ ਦੀ ਕਦੇ ਸੁਣਦੇ ਨਹੀਂ ਕੰਮਨਟ ਸਕੂਲਾਂ 'ਚ ਪੜਨ ਵਾਲੇ ਆ ਮੈਂ ਸਰਕਾਰੀ ਸਕੂਲਾਂ 'ਚ ਪੜ ਕੇ ਇੱਥੇ ਤੱਕ ਪਹੁੰਚਿਆ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ ਜਿਹੜੀ ਐਮਪੀ ਦੀ ਪਰਵਾਸਾ ਚੇਂਜ ਹੋ ਜਾਏਗੀ ਜਿਹੜੇ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ ਕਿਸ ਤਰ੍ਹਾਂ ਦੇਖਦੇ ਆ ਹਾਂ ਜੀ ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੀ ਲੈ ਕੇ ਮੰਡੀ ਜਾਂਦਾ 1 ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ ਸਭ ਪੈਸੇ ਬੈਂਕਾਂ ਚ ਆੜਤੀਆਂ ਕੋਲ ਚਲੇ ਜਾਂਦੇ ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ ਬਰਬਾਦ ਹੋ ਗਿਆ ਪੰਜਾਬ ਦਾ ਪਾਣੀ ਸੋ ਇਹ ਬੰਦੇ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ ਚ ਬੇਗਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ ਸੋ ਸਰਕਾਰਾਂ ਨੂੰ ਚਾਹੀਦਾ ਘਟ ਤੋਂ ਘਟ ਹਰ ਵਰਗ ਦਾ ਖਿਆਲ ਰੱਖਣ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਇਹ ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹੱਕੀ ਕਰੀ ਜਾਏ ਬੰਦੀ ਸਿੰਘਾਂ ਦਾ ਮਸਲਾ ਹੈਗਾ ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਹੈ ਫਿਰ ਗੁਰਦੁਆਰਿਆਂ 'ਚ ਦਖਲਅੰਦਾਜ਼ੀ ਹੋ ਰਹੀ ਉਹਦਾ ਮਸਲਾ ਹੈ ਪੰਜਾਬੀਆਂ ਦੀ ਇੱਕ ਕੁੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਹੈ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਪੰਜਾਬ ਦੇ ਮਸਲੇ ਪੰਜਾਬੀਆਂ ਦੀ ਪਾਰਟੀ ਨੂੰ ਵੋਟ ਪਾ ਕੇ ਹੱਲ ਕਰਵਾਈਏ ਜਿਹੜੇ ਦਿੱਲੀ ਤੋਂ ਪਾਰਟੀਆਂ ਆਈਆਂ ਜਿਸ ਤਰ੍ਹਾਂ ਇਹਨਾਂ ਨੇ ਹਰਿਆਣੇ ਦਾ ਬਾਰਡਰ ਸੀਲ ਕਰਿਆ ਨਾ ਉਹਨਾਂ ਵਾਸਤੇ ਪੰਜਾਬ ਦੀਆਂ ਬੋਟਾਂ ਦੇ ਬਾਰਡਰ ਸੀਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਦੁਬਾਰਾ ਫਿਰ ਪੰਜਾਬ ਦੀ ਸੇਵਾ ਬਖਸ਼ੀ ਹੈ ਬਹੁਤ ਹੀ ਵਧੀਆ ਮੀਟਿੰਗ ਹੈਗੀ ਆ ਸਾਡੇ ਐਨ ਕੇ ਸ਼ਰਮਾ ਜੀ ਆਏ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਹੈਗਾ ਸੋ ਪਾਰਟੀ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਐਨ ਕੇ ਸ਼ਰਮਾ ਜਿਹੜੇ ਬੇਦਾਗ ਇਨਸਾਨ ਨੇ ਬੜੇ ਅੱਛੇ ਇਨਸਾਨ ਨੇ ਤੇ ਉਹਨਾਂ ਨੂੰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਕਿ ਪਾਰਲੀਮੈਂਟ ਪਟਿਆਲਾ ਦੀ ਸੀਟ ਦਿੱਤੀ ਹੈ ਸੋ ਐਨ ਕੇ ਸ਼ਰਮਾ ਜੀ ਦੇ ਆਮਦਨ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਸੋ ਉਹਨਾਂ ਨੂੰ ਜਾਣ ਪਛਾਣ ਕਰਾਉਣ ਵਾਸਤੇ ਉਹਨਾਂ ਨਾਲ ਸਾਰੇ ਵਰਕਰਾਂ ਨੂੰ ਨੇੜਲਾ ਰਿਸ਼ਤਾ ਬਣਾਉਣ ਵਾਸਤੇ ਅੱਜ ਐਨ ਕੇ ਸ਼ਰਮਾ ਜੀ ਆਏ ਨੇ ਤੇ ਉਹਨਾਂ ਨੂੰ ਮੈਂ ਜੀ ਆਖਦਾ ਸੋ ਜਿਹੜੀਆਂ ਪਾਰਟੀ ਦੇ ਫੈਸਲੇ ਨੇ ਉਹਨਾਂ ਦਾ ਸ਼ਲਾਘਾ ਜਿਹੜੀ ਹੈਗੀ ਲੋਕ ਸਾਰੀ ਦੁਨੀਆ ਕਰ ਰਹੀ ਹੈ ਪਾਰਟੀ ਨੇ ਜਿਹੜੇ ਸਟੈਂਡ ਲੈ ਕੇ ਪਾਰਟੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਤਾਰੇ ਨੇ ਬੜੇ ਬੇਦਾਗ ਉਮੀਦਵਾਰ ਉਤਾਰੇ ਨੇ ਦੂਜੀਆਂ ਪਾਰਟੀਆਂ ਦੇ ਕੋਲ ਜਿਹੜੇ ਉਮੀਦਵਾਰ ਨੇ ਸਾਰੇ ਦੂਜੇ-ਦੂਜੇ ਪਾਰਟੀਆਂ ਕੋ ਕਿਸੇ ਪਾਰਟੀ ਫੜਕੇ ਲਿਆਉਣੇ ਪੈ ਰਹੇ ਨੇ ਸਾਡੇ ਕੋਲ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਹੜੇ ਬੇਦਾਗ ਨੇ ਔਰ ਚੰਗੀ ਛਵੀ ਰੱਖਦੇ ਨੇ ਐਨ ਕੇ ਸ਼ਰਮਾ ਜੀ ਤੇ ਉਹਨਾਂ ਦੀ ਜਿੱਤ ਵਾਸਤੇ ਅੱਜ ਪਹਿਲੀ ਮੀਟਿੰਗ ਸਾਡੀ ਇਹ ਹਲਕਾ ਨਾਬੇ ਦੇ ਵਿੱਚ ਹੋ ਰਹੀ ਹੈ ਸੋ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਨਾਲ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਨਾਬੇ ਵਾਲੇ ਤੁਹਾਨੂੰ ਵੱਡੀ ਜਿੱਤ ਕਰਵਾ ਕੇ ਭੇਜਾਂਗੇ ਇਥੋਂ ਸੋ ਸਾਰੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਪਾਰਟੀਆਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਪਿੰਡਾਂ ਦੇ ਵਿੱਚ ਬੜੀ ਖੁਸ਼ੀ ਦੀ ਗੱ ਇਸ ਵਿਅਕਤੀ ਦੀ ਇੰਨੀ ਕਿ ਆਪਣੇ ਆਪ ਸ਼ਲਾਘਾ ਹੋ ਰਹੀ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਜਿਹੜਾ ਕਿ ਪਾਰਲੀਮੈਂਟ ਹਲਕੇ ਨੂੰ ਸੰਦਿਤਾ ਸੀ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਇਲੈਕਸ਼ਨ ਸਾਡੀ ਐਨਕੇ ਸ਼ਰਮਾ ਜੀ ਲੜ ਰਹੇ ਨੇ ਬਹੁਤ ਇਮਾਨਦਾਰ ਧਿਆਨਦਾਰ ਕੰਮ ਕਰਨ ਵਾਲੇ ਇਹਾਂ ਦੀ ਕਾਰਗੁਜ਼ਾਰੀ ਤੁਸੀਂ ਇਹਾਂ ਦੀ ਕਾਂਛੀਾਂ ਚੀ ਜਾ ਕੇ ਦੇਖੋ ਪੰਜਾਬ ਦੇ ਵਿੱਚੋਂ ਮੇਰਾ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮਾਹਲੀ ਜ਼ਿਲ੍ਹੇ ਦੇ ਵਿੱਚ ਹੋਇਆ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ ਹੈ ਇੱਕ ਰਿਕਾਰਡ ਹੋਣਾ। ਦੂਜੀ ਗੱਲ ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ ਪ੍ਰੰਤੂ ਕਰਦਾ ਸੀ। ਪਰ ਜਦੋਂ ਐਨ ਕੇ ਸ਼ਰਮੇ ਦੀ ਗੱਲ ਆਈ ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ। ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਆਪਣੇ ਆਏ ਆਂਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਆ ਜੋ ਜਿਆ ਨੌਨ ਕੰਟਰੋਵਰਸਲ ਜਿਹਦੀ ਹਰ ਬੰਦਾ ਤਾਰੀਫ ਕਰਦਾ ਹੈ। ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲਓ, ਅਮੀਰ ਨਾਲ ਕਰ ਲਓ, ਤਕੜੀ ਨਾਲ ਕਰ ਲਓ, ਜ਼ਿੰਮੇਵਾਰ ਨਾਲ ਗੱਲ ਕਰ ਲਓ, ਬਫਾਰੀ ਨਾਲ ਕਰ ਲਓ। ਹਰ ਬੰਦਾ ਤਾਰੀਫ ਕਰਦਾ ਹੈ। ਹਰ ਸਾਡਾ ਪਾਰਟੀ ਦਾ ਵਰਕਰ ਇੰਦੀ ਹੋ ਕਰਦਾ ਇਹਦੇ ਖਾਤਰ ਕੋਈ ਧੜੇਬੰਦੀ ਨਹੀਂ ਕੋਈ ਪਾਰਟੀਬਾਜੀ ਨਹੀਂ ਸੋ ਬਹੁਤ ਵਧੀਆ ਮੈਨੂੰ ਲੱਗਦਾ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ ਪ੍ਰਮਾਤਮਾ ਨੇ ਕਰਨੀ ਹੈ ਬਹੁਤ ਵੱਡੇ ਮਾਰਜਿਨ ਦੇ ਨਾਲ ਛੜਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ ਲੋਕਾਂ ਨੇ ਆਪਣੇ ਆਪ ਦੇ ਵੋਟਾਂ ਪਾਉਣੀਆਂ ਨੇ ਤੇ ਬਹੁਤ ਵੱਡੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂ ਪਾਰਲੀਮੈਂਟ ਬਣਾਵਾਂਗੇ ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਕਰਨਾ ਹੈ ਸਾਨੂੰ 25 ਸਾਲ ਹੋ ਗਏ ਤਕਰੀਬਨ ਬਿਨਾ ਮੈਂ ਪਾਰਲੀਮੈਂਟ ਤੋਂ ਪਰ ਮੇਰਾ ਖਿਆਲ ਇਹ ਨੇ 25 ਸਾਲ ਦਾ ਭੰਗਾ ਸੜਾ ਕੱਢ ਦੇਣਾ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਇਆ ਪ੍ਰਨੀਤਕੌਰ ਕੋਈ ਉਦਯੋਗ ਨਹੀਂ ਲੈ ਕੇ ਆਇਆ ਜਿੱਥੇ ਰੋਜ਼ਗਾਰ ਮਿਲ ਸਕੇ ਕੀ ਲੱਗਦਾ ਵੀ ਜੇਕਰ ਅਕਾਲੀ ਦਲ ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਵਿਸਤਰਾ ਦਾ ਉਪਰਾਲਾ ਚੱਲ ਤੁਸੀ ਗੱਲੀ ਪ੍ਰਨੀਤਕੌਰ ਦੀ ਗੱਲ ਨਾ ਕਰੋ ਉਹਨਾਂ ਗਾਂਧੀ ਦੀ ਗੱਲ ਕਰ ਲੋ ਪ੍ਰਨੀਤਕੌਰ ਦੀ ਗੱਲ ਕਰ ਲੋ ਪਿਛਲੇ 25 ਸਾਲ ਦੇ ਵਿੱਚ ਇੱਕ ਚੀਜ਼ ਦੱਸ ਦਿਓ ਜਿਹੜੀ ਆਈ ਹੋਵੇ ਵਿਆਹ ਦੇ ਜਿੰਦਾਂ ਬੇਹਾਂ ਬੇਹਾਂ ਦੇ ਤੋਂ ਜੇ ਮੈਂ ਵਿਸ਼ਵਾਸ ਨਾ ਕਰਨਾ ਜੇ ਸ਼ਰਮਾ ਜੀ ਉੱਥੇ ਚਲੇ ਗਏ ਇਹ ਸਰਕਾਰ ਛੋਣ ਚਾਹੇ ਬੇ ਸਰਕਾਰ ਛੋਣ ਇਹ ਲੜਕੇ ਪ੍ਰੋਜੈਕਟ ਲੈ ਕੇ ਆਉਣਗੇ ਜੋ ਮਹਾਈ ਦੇ ਵਿੱਚ ਇਹਨੇ ਕੀਤਾ ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ ਪ੍ਰਾਇਮ ਪਾਰਲੀਮੈਂਟ ਕੰਸਲਟੈਂਸੀ ਦੇ ਵਿੱਚ ਕਰਕੇ ਦਿਖਾਉਣਗੇ ਇਹ ਵੀ ਵਿਸ਼ਵਾਸ